ਸਤਿ ਸ਼੍ਰੀ ਅਕਾਲ ਜੀ, Ranjit Bawa ਵੱਲੋਂ ਇੱਕ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਜਿੱਥੇ ਕਿਤੇ ਵੀ ਦੁਨੀਆ 'ਚ ਤੁਸੀਂ ਬੈਠੇ ਹੋ, ਪਲੀਜ਼ ਤੁਸੀਂ ਅੱਜ ਦੀ ਰਾਤ ਰਾਜਵੀਰ ਲਈ ਜਿੰਨੀ ਹੋ ਸਕੇ ਉਨੀ ਦੁਆ ਕਰੋ, ਪ੍ਰੇ ਕਰੋ, ਅਰਦਾਸ ਕਰੋ, ਕਿਉਂਕਿ ਉਹਨੂੰ ਅਰਦਾਸਾਂ ਦੀ ਬਹੁਤ ਜ਼ਰੂਰਤ ਆ। ਉਹਦੀ ਸਿਹਤ ਮਤਲਬ ਬਹੁਤ ਔਖੀ ਵੀ ਆ ਔਰ ਬਹੁਤ ਕੁਝ ਠੀਕ ਵੀ ਚੱਲ ਰਿਹਾ ਆ, ਪਰ ਬਹੁਤ ਕੁਝ ਠੀਕ ਨਹੀਂ ਵੀ ਆ। ਔਰ ਮੈਨੂੰ ਲੱਗਦਾ ਕਿ ਅਰਦਾਸਾਂ 'ਚ, ਬੇਨਤੀਆਂ 'ਚ ਬਹੁਤ ਤਾਕਤ ਆ। ਆਪਾਂ ਸਾਰੇ ਪਰਿਵਾਰ ਨਾਲ ਖੜੇ ਆ। ਔਰ ਤੁਸੀਂ ਦੁਨੀਆ 'ਚ ਜਿੱਥੇ ਵੀ ਬੈਠੇ ਹੋ, ਬੜੇ ਬੜੇ ਲੋਕ ਬੜੇ ਬੜੇ ਦੁਆ ਕਰ ਰਹੇ ਆ ਔਰ ਉਹਨਾਂ ਦੀ ਦੁਆ ਦਾ ਅਸਰ ਹੋ ਵੀ ਰਿਹਾ ਆ। ਸੋ ਅੱਜ ਦੀ ਰਾਤ ਬੜੀ ਇੰਪੋਰਟੈਂਟ ਰਾਤ ਆ ਤੇ ਤੁਸੀਂ ਸਾਰੇ ਅਰਦਾਸ ਕਰੋ ਕਿ ਰਾਜਵੀਰ ਨੂੰ ਪ੍ਰਮਾਤਮਾ ਤੰਦਰੁਸਤੀ ਦੇਵੇ, ਕਿਉਂਕਿ ਟੁੱਟੀ ਗੰਢਣ ਵਾਲਾ ਉੱਪਰ ਵਾਲਾ ਆ ਔਰ ਬਹੁਤ ਪਾਵਰਫੁਲ ਆ ਔਰ ਸਾਹ ਦੇਣ ਵਾਲਾ ਵੀ ਉੱਪਰ ਵਾਲਾ ਆ।